ਹਾਂ ਕੌਮਾਂ ਨੂੰ ਪੈਦਾ ਕਰਦੇ ਐ ਸਿਧਾਂਤ ਨਹੀਂ ਹੁੰਦੀਆਂ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਕੌਮਾਂ ਦੀ ਉਹ ਸਾਰੀ ਹੁੰਦੀ ਹੈ ਕੌਮਾਂ ਤੋਂ ਸਿਧਾਂਤ ਕਦੇ ਨਹੀਂ ਵਾਰੇ ਜਾ ਸਕਦੇ ਸਿਧਾਂਤ ਤੋਂ ਕੌਮਾਂ ਵਾਰੀਆਂ ਜਾਂਦੀਆਂ ਨੇ 84 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਸਚਖੰਡ ਸ੍ਰੀ ਹਰਮੰਦਰ ਸਾਹਿਬ ਤੇ ਵਕਤ ਦੀ ਹਕੂਮਤ ਨੇ ਹਮਲਾ ਕੀਤਾ ਤੇ ਸਾਰੀ ਕੌਮ ਜਿਹੜੀ ਸੀ ਉਹਦੇ ਜਜ਼ਬਾਤ ਜਿਹੜੇ ਸੀ ਉਹ ਭਟਕ ਗਏ ਨੌਜਵਾਨ ਕਿਉਂਕਿ ਜਵਾਨ ਸੀ ਅਸੀਂ ਸ੍ਰੀ ਅਮਰਸਰ ਸਾਹਿਬ ਉੱਗੇ ਤੇ ਜਦੋਂ ਦਰਬਾਰ ਸਾਹਿਬ ਦੀ ਪ੍ਰਕਰਮਾਂ ਦੇ ਵਿੱਚ ਕਦਮ ਰੱਖਿਆ ਤੇ ਕੀ ਦੇਖਿਆ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਜਿਹੜੀ ਹੈ ਉਹ ਖੰਡਤ ਹੋਈ ਪਈ ਹੈ ਢਹ ਢੇਰੀ ਹੋਈ ਪਈ ਹੈ ਖੂਨ ਖੌਲ ਬਲਬਲੇ ਉੱਠ ਰਹੇ ਸੀ ਤੇ ਰਗਾਂ ਦੇ ਵਿੱਚ ਖੂਨ ਖੌਲ ਰਿਆ ਸੀ ਪਰ ਬੋਲਿਆ ਕੁਝ ਨਾ ਗਿਆ ਉਹ ਸੀ ਆਰਪੀਐਨ ਦੇ ਇੱਕ ਅਫਸਰ ਸਾਨੂੰ ਕਹਿੰਦਾ ਕੌਣ ਹੋ ਤੂੰ ਕਹਿੰਦਾ ਜਦੋਂ ਉਹਨੇ ਤੈਸ਼ ਦੇ ਵਿੱਚ ਆ ਕੇ ਕਿਹਾ ਨਾ ਕੌਣ ਹੋ ਤੂੰ ਇਹ ਸਾਡੇ ਵੀ ਕਹਿੰਦਾ ਜਜ਼ਬਾਤ ਭੜਕੇ ਹੋਏ ਸੀ ਕਹਿੰਦਾ ਅਸੀਂ ਉੱਚੀ ਆਵਾਜ਼ ਦੇ ਵਿੱਚ ਕਿਹਾ ਅਸੀਂ ਆ ਜੀ ਗੋਲੇ ਸਿੱਖ ਇਹ ਗੋਲਾ ਸਿੱਖ ਕਿਹਾ ਹੁੰਦਾ ਹੈ ਉਹ ਕਹਿੰਦਾ ਮੈਂ ਕਿਹਾ ਜੀ ਗੋਲਾ ਸਿੱਖ ਹੁੰਦਾ ਹੈ ਜੋ ਟੱਠੇ ਹੋਇਆ ਕਾਲ ਤੱਕ ਸਭ ਕੋ ਦੇਖ ਕੇ ਬਸ਼ਰਮੀ ਕੇ ਸਾਥ ਆਪਣੇ ਘਰ ਕੋ ਚਲਾ ਜਾਏ ਉਹ ਗੋਲਾ ਸਿੱਖ ਹੁੰਦਾ ਹੈ ਸਾਥ ਸੰਗਤ ਜੀ ਸੰਦਾਤ ਟਹਿ ਰਿਆ ਪਰੰਪਰਾਵਾਂ ਟਹਿ ਰੀਆਂ ਮੈਂ ਕਿਸੇ ਨੂੰ ਕਹਿਣ ਦਾ ਕੋਈ ਅਧਿਕਾਰ ਨਹੀਂ ਰੱਖਦਾ ਪਰ ਮੈਂ ਸਭ ਤੋਂ ਵੱਡਾ ਉਹ ਸਿੱਖਾਂ ਜਿਹੜਾ ਸੁਖਦਰਸ਼ਨ ਸਿੰਘ ਮਰਾੜ ਨੇ ਆਪਣੇ ਆਪ ਨੂੰ ਕਿਹਾ ਸੀ ਹੋਰ ਵੀ ਅਵਾਰਡ ਹੈਗਾ ਕੌਮ ਕੋਲੇ ਜਿਹੜਾ અપਮਾਨ ਦਾ ਪ੍ਰਤੀਕ ਹੈ ਮੈਂ ਤਾਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਨੇ ਉਸ ਅਵਾਰਡ ਤੋਂ ਬਚਾਲਿਆ ਸਾਧ ਸੰਗਤ ਜੀ ਸਿਧਾਂਤ ਕੌਮਾਂ ਨੂੰ ਪੈਦਾ ਕਰਦੇ ਐ ਸਿਧਾਂਤ ਨਹੀਂ ਹੁੰਦੀਆਂ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਕੌਮਾਂ ਦੀ ਉਹ ਸਾਰੀ ਹੁੰਦੀ ਹੈ ਕੌਮਾਂ ਤੋਂ ਸਿਧਾਂਤ ਕਦੇ ਨਹੀਂ ਵਾਰੇ ਜਾ ਸਕਦੇ ਸਿਧਾਂਤ ਤੋਂ ਕੌਮਾਂ ਵਾਰੀਆਂ ਜਾਂਦੀਆਂ ਨੇ ਪੁਰਖ ਵਾਰੇ ਜਾਂਦੇ ਨੇ ਅੱਜ ਅਸੀਂ ਜਿਹੜਾ ਦੇਖ ਰਹੇ ਹਾਂ ਸਭ ਤੋਂ ਵੱਡਾ ਖੋਰਾ ਜਿਹੜਾ ਲੱਗ ਰਿਹਾ ਉਹ ਸਾਡੇ ਸਿਧਾਂਤ ਨੂੰ ਲੱਗ ਰਿਹਾ ਸਾਡੇ ਸਿਧਾਂਤ ਨੂੰ ਲੱਗ ਰਿਹਾ ਸਾਡੀਆਂ ਪਰੰਪਰਾਵਾਂ ਨੂੰ ਲੱਗ ਰਿਹਾ ਔਰ ਅਸੀਂ ਬੇਬਸ ਲਾਚਾਰਗੀ ਦੇ ਨਾਲ ਉਸ ਲੱਗ ਰਹੇ ਖੋਰੇ ਵੱਲ ਦੇਖ ਰਹੇ ਸ੍ਰੀ ਮੁਕਸਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਬਹੁਤ ਹੀ ਵਰਤਨ ਵਾਲੇ ਲੀਡਰ ਸਨ ਸਰਦਾਰ ਸਰਦਰਸ਼ਨ ਸਿੰਘ ਜੀ ਮਰਾੜ ਉਹ ਐਮਐਲਏ ਵੀ ਮੁਕਸਰ ਸਾਹਿਬ ਤੋਂ ਰਹੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਰਹੇ ਮੇਰਾ ਉਹਨਾਂ ਨਾਲ ਬੜਾ ਪਿਆਰ ਸੀ ਜਦੋਂ ਦਰਬਾਰ ਸਾਹਿਬ ਸ੍ਰੀ ਮੁਕਸਰ ਸਾਹਿਬ ਮੱਥਾ ਟੇਕਣ ਆਉਣਾ ਉਹਨਾਂ ਤੋਂ ਪੁਰਾਣੀਆਂ ਗੱਲਾਂ ਸੁਣਨੀਆਂ ਉਹਨਾਂ ਨੇ ਇੱਕ ਗੱਲ ਸੁਣਾਈ ਜੋ ਮੈਂ ਆਪਦੀ ਨਾਲ ਸਾਂਝੀ ਕਰਨੀ ਚਾਹੁੰਨਾ ਉਹ ਕਹਿੰਦੇ ਜਦੋਂ 1984 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਸਚਖੰਡ ਸ੍ਰੀ ਹਰਮੰਦਰ ਸਾਹਿਬ ਤੇ ਵਕਤ ਦੀ ਹਕੂਮਤ ਨੇ ਹਮਲਾ ਕੀਤਾ ਤੇ ਸਾਰੀ ਕੌਮ ਜਿਹੜੀ ਸੀ ਉਹਦੇ ਜਜਬਾਤ ਜਿਹੜੇ ਸੀ ਉਹ ਪਟਕ ਗਏ ਸੁਭਾਵਕ ਸੀ ਕਹਿੰਦੇ 10 15 ਦਿਨਾਂ ਬਾਅਦ ਅਸੀਂ ਕੁਝ ਨੌਜਵਾਨਾਂ ਨੇ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਮਨ ਬਣਾ ਲਿਆ ਅਸੀਂ 10 15 20 ਦਿਨਾਂ ਬਾਅਦ ਕਹਿੰਦੇ 4-5 ਨੌਜਵਾਨ ਕਿਉਂਕਿ ਜਵਾਨ ਸੀ ਅਸੀਂ ਸ੍ਰੀ ਅਮਰਸਰ ਸਾਹਿਬ ਉੱਗੇ ਤੇ ਜਦੋਂ ਦਰਬਾਰ ਸਾਹਿਬ ਦੀ ਪ੍ਰਕਰਮਾਂ ਦੇ ਵਿੱਚ ਕਦਮ ਰੱਖਿਆ ਤੇ ਕੀ ਦੇਖਿਆ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਜਿਹੜੀ ਹੈ ਉਹ ਖੰਡਤ ਹੋਈ ਪਈ ਹੈ ਢਾਹ ਢੇਰੀ ਹੋਈ ਪਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਢਾਹ ਢੇਰੀ ਹੋਈ ਇਮਾਰਤ ਵੱਲ ਕਹਿੰਦੇ ਦੇਖ ਰਹੇ ਸੀ ਮਨ ਦੇ ਵਿੱਚ ਖੂਨ ਖੌਲ ਬਲਬਲੇ ਉੱਠ ਰਹੇ ਸੀ ਤੇ ਰਗਾਂ ਦੇ ਵਿੱਚ ਖੂਨ ਖੌਲ ਰਿਆ ਸੀ ਪਰ ਬੋਲਿਆ ਕੁਝ ਨਾ ਗਿਆ ਮੱਥਾ ਟੇਕਿਆ ਕਹਿੰਦੇ ਅਸੀਂ ਬਾਹਰ ਨੂੰ ਨਿਕਲਿਆ ਜਜਬਾਤ ਭੜਕੇ ਹੋਏ ਸੀ ਜਦੋਂ ਕਹਿੰਦੇ ਬਾਹਰ ਆਏ ਤੇ ਬਾਹਰ ਇੱਕ CRP ਦਾ ਨਾਕਾ ਲੱਗਿਆ ਸੀ CRP ਵਾਲਿਆਂ ਨੇ ਕਹਿੰਦੇ ਸਾਨੂੰ ਰੋਕ ਲਿਆ ਪਹਿਲਾਂ ਤਾਂ ਪੁੱਛਿਆ ਕਹਿੰਦੇ ਕਹਾਂ ਸੇ ਆਇਓ ਕਹਿੰਦਾ ਸੀ ਆਪਣੇ ਇਲਾਕੇ ਦਾ ਨਾਮ ਦੱਸਦਾ ਕਹਿੰਦੇ ਨਹੀਂ ਅਬ ਕਹਾਂ ਸੇ ਆਇਓ ਕਹਿੰਦਾ ਅਸੀਂ ਆਖੇ ਜੀ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਿਆ ਆਏ ਕਹਿੰਦੇ ਉਹ ਸੀਆਰਪੀ ਵਾਲੇ ਦੇ ਇੱਕ ਅਫਸਰ ਸਾਨੂੰ ਕਹਿੰਦਾ ਕੌਣ ਹੋ ਤੂੰ ਕਹਿੰਦਾ ਜਦੋਂ ਉਹਨੇ ਤਹਿਸ਼ ਦੇ ਵਿੱਚ ਆ ਕੇ ਕਿਹਾ ਨਾ ਕੌਣ ਹੋ ਤੂੰ ਤੇ ਸਾਡੇ ਵੀ ਕਹਿੰਦਾ ਜज्ਬਾਤ ਭੜਕੇ ਹੋਏ ਸੀ ਕਹਿੰਦਾ ਅਸੀਂ ਉੱਚੀ ਆਵਾਜ਼ ਦੇ ਵਿੱਚ ਕਿਹਾ ਅਸੀਂ ਆ ਜੀ ਗੋਲੇ ਸਿੱਖ ਉਹ ਕਹਿੰਦਾ ਸੀਆਰਪੀ ਦਾ ਅਫਸਰ ਕਹਿਣ ਲੱਗਿਆ ਕਹਿੰਦਾ ਇਹ ਗੋਲਾ ਸਿੱਖ ਕਿਹਾ ਹੁੰਦਾ ਹੈ ਉਹ ਕਹਿੰਦਾ ਮੈਂ ਕਿਹਾ ਜੀ ਗੋਲਾ ਸਿੱਖ ਹੁੰਦਾ ਹੈ ਜੋ ਟੱਠੇ ਹੋਇਆ ਕਾਲ ਤੱਕ ਸਭ ਕੋ ਦੇਖ ਕੇ ਬਿਸ਼ਰਮੀ ਕੇ ਸਾਥ ਆਪਣੇ ਘਰ ਕੋ ਚਲਾ ਜਾਏ ਉਹ ਗੋਲਾ ਸਿੱਖ ਹੁੰਦਾ ਹੈ ਅੱਜ ਸਾਧ ਸੰਗਤ ਜੀ ਸੰਦਾਤ ਟਹਿਰੇ ਆ ਪਰੰਪਰਾਵਾਂ ਟਹਿਰੀਆਂ ਮੈਂ ਕਿਸੇ ਨੂੰ ਕਹਿਣ ਦਾ ਕੋਈ ਅਧਿਕਾਰ ਨਹੀਂ ਰੱਖਦਾ ਪਰ ਮੈਂ ਸਭ ਤੋਂ ਵੱਡਾ ਉਹ ਸਿੱਖਾਂ ਜਿਹੜਾ ਸੁਖਦਰਸ਼ਨ ਸਿੰਘ ਮਰਾੜ ਨੇ ਆਪਣੇ ਆਪ ਨੂੰ ਕਿਹਾ ਸੀ ਮੈਨੂੰ ਅਕਾਲੀ ਫੂਲਾ ਸਿੰਘ ਅਵਾਰਡ ਇੱਥੇ ਸੰਗਤ ਨੇ ਦਿੱਤਾ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਜਥੇਦਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਆਬਾ ਅਕਾਲੀ ਫੂਲਾ ਸਿੰਘ ਦੇ ਅਸੀਂ ਨੌਂ ਦੀ ਮੈਲ ਦੇ ਬਰਾਬਰ ਨਹੀਂ ਹੈ ਇੱਕ ਹੋਰ ਵੀ ਅਵਾਰਡ ਹੈਗਾ ਕੌਮ ਕੋਲੇ ਇਹ ਅਵਾਰਡ ਦਾ ਸਨਮਾਨ ਦਾ ਪ੍ਰਤੀਕ ਹੈ ਨਾ ਇੱਕ ਹੋਰ ਵੀ ਅਵਾਰਡ ਹੈਗਾ ਕੌਮ ਕੋਲੇ ਜਿਹੜਾ અપਮਾਨ ਦਾ ਪ੍ਰਤੀਕ ਹੈ ਮੈਂ ਤਾਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਨੇ ਉਸ ਅਵਾਰਡ ਤੋਂ ਬਚਾਲਿਆ ਨੀ ਪਤਾ ਨਹੀਂ ਕੀ ਹੋਣਾ ਸੀ ਧੰਨਵਾਦ ਹੈ ਅਹੁਦੇ ਤਾਂ ਆਉਂਦੇ ਰਹਿੰਦੇ ਨੇ ਜਾਂਦੇ ਰਹਿੰਦੇ ਨੇ ਸਰੀਰ ਜੰਮਦੇ ਰਹਿੰਦੇ ਨੇ ਮਰਦੇ ਜਾਂਦੇ ਰਹਿੰਦੇ ਨੇ ਪਰ ਉਹ ਅਵਾਰਡ ਬੜਾ ਭੈੜਾ ਹੈ ਜਿਹਦੇ ਤੋਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਰੱਖਿਆ ਕਰ ਲਈ ਹੈ ਰਹਿ ਗਏ ਉਹ ਅਵਾਰਡ ਲੈਣ ਨੂੰ ਸਾ ਸੰਗਤ ਜੀ ਅੱਜ ਲੋੜ ਹੈ ਕਿ ਅਸੀਂ ਉਠੀਏ ਖਾਸ ਤੌਰ ਤੇ ਨੌਜਵਾਨ ਅਸੀਂ ਉਠੀਏ ਕੱਠੇ ਹੋਈਏ ਜਿਹੜੇ ਸਾਡੇ ਮਤਭੇਦ ਆਏ ਅਸੀਂ ਬਾਅਦ ਚ ਹੱਲ ਕਰ ਲਾਂਗੇ ਵੈਸੇ ਮਤਭੇਦ ਕੋਈ ਵੱਡੇ ਨਹੀਂ ਹੁੰਦੇ ਮਨ ਭੇਦ ਵੱਡੇ ਹੁੰਦੇ ਆ ਕੌਮਾਂ ਚ ਮਨ ਭੇਦ ਨਹੀਂ ਹੋਣੇ ਚਾਹੀਦੇ ਮਤਭੇਦ ਤਾਂ ਮੀਆਂ ਬੀਬੀ ਚ ਹੋ ਜਾਂਦੇ ਆ ਭਰਾ ਭਰਾ ਚ ਹੋ ਜਾਂਦੇ ਆ ਪਿਓ ਪੁੱਤ ਚ ਹੋ ਜਾਂਦੇ ਆ ਇਹ ਤਾਂ ਸੁੱਲਝ ਜਾਂਦੇ ਹੁੰਦੇ ਆ। ਮਨ ਭੇਦ ਨਹੀਂ ਹੋਣੇ ਚਾਹੀਦੇ। ਅਸੀਂ ਮਨ ਭੇਦਾਂ ਤੋਂ ਰਹਿ ਧੋ ਕੇ ਅਸੀਂ ਇਕੱਠੇ ਹੋਈਏ। ਨੌਜਵਾਨ ਸਾਡਾ ਜਿਹੜਾ ਸਿੱਖ ਨੌਜਵਾਨ ਹੈ ਉਹ ਅੱਗੇ ਆਵੇ। ਅਸੀਂ ਆਪਣੀਆਂ ਪਰੰਪਰਾਵਾਂ ਬਚਾਈਏ। ਅਸੀਂ ਆਪਣੇ ਸਿਧਾਂਤ ਬਚਾਈਏ। ਜੇ ਪਰੰਪਰਾਵਾਂ ਰਹਿ ਗਈਆਂ, ਸਿਧਾਂਤ ਰਹਿ ਗਏ ਜਿਵੇਂ ਰਤਨ ਸਿੰਘ ਭੰਗੂ ਲਿਖਦੇ ਆ ਨਾ ਪੰਥ ਪ੍ਰਕਾਸ਼ ਦੇ ਵਿੱਚ। ਰਾਜੀਨ ਪੰਥ ਪ੍ਰਕਾਸ਼ ਦੇ ਵਿੱਚ ਕਿਸਿਆਂ ਨੇ ਅਰਦਾਸ ਕੀਤੀ ਸੀ ਗ੍ਰੰਥ ਕੀ ਰਹੇਗੀ ਤਾਂ ਪੰਥ ਕੀ ਰਹੇਗੀ ਲਾਜ ਪੰਥ ਹੀ ਨਾ ਰਹਾ ਤੇ ਗ੍ਰੰਥ ਕੌਣ ਮੰਨੇਗਾ ਜੇ ਸਿਧਾਂਤ ਹੀ ਨਾ ਰਹੇ ਪਰੰਪਰਾਵਾਂ ਨਾ ਰਹੀਆਂ ਤੇ ਫਿਰ ਸਾਡੀ ਹੋਂਦ ਵੀ ਕਿੱਥੇ ਰਹੇਗੀ ਸੋ ਸਾਧ ਸੰਗਤ ਜੀ ਇਕੱਠੇ ਹੋਈਏ